ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਲਈ ਅਤੇ ਖੇਡਾਂ ਵੱਲ ਰੁਚੀ ਵਧਾਉਣ ਦੇ ਮਕਸਦ ਦੇ ਨਾਲ ਆਜ਼ਾਦੀ ਤੋਂ ਪਹਿਲਾਂ ਹੋਣ ਵਾਲਾ ਕਬੱਡੀ ਕੱਪ ਪਿੰਡ ਭੋਰਲਾ ਵਿਖੇ 80ਵਾਂ ਬਾਬਾ ਲਾਲ ਸਿੰਘ ਸਪੋਰਟਸ ਕਲੱਬ ਦੇ ਵੱਲੋਂ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ। ਉਹ 15-16 ਅਗਸਤ 2025 ਨੂੰ ਹੋਵੇਗਾ, ਜਿਸ ਵਿੱਚ 30, 35, 40, 45, 50, 57, 65 ਅਤੇ ਕਲੱਬਾਂ ਦੇ ਮੈਚ ਕਰਵਾਏ ਜਾਣਗੇ ਅਤੇ ਇਸ ਦੇ ਨਾਲ ਹੀ 15 ਅਗਸਤ 2025 ਨੂੰ ਵਾਲੀਬਾਲ ਮੁਕਾਬਲੇ ਵੀ ਕਰਵਾਏ ਜਾਣਗੇ। ਪਿੰਡ ਭੋਰਲਾ ਵਿਖੇ ਸਮੂਹ ਗ੍ਰਾਮ ਪੰਚਾਇਤ ਅਤੇ ਸਪੋਰਟਸ ਕਲੱਬ ਅਤੇ ਪਿੰਡ ਦੇ ਸਹਿਯੋਗ ਦੇ ਨਾਲ ਇੱਕ ਪੋਸਟਰ ਰਿਲੀਜ਼ ਕੀਤਾ ਗਿਆ, ਜਿਸ ਵਿੱਚ ਭੋਰਲੇ ਦੇ ਕਬੱਡੀ ਕੱਪ ਨੂੰ ਲੈ ਕੇ ਚਰਚਾ ਕੀਤੀ ਗਈ ਹੈ। ਖੇਡ ਪ੍ਰੇਮੀਆਂ ਨੂੰ ਅਪੀਲ ਕੀਤੀ ਕਿ ਪਿੰਡ ਭੋਰਲਾ ਵਿਖੇ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਪਹੁੰਚਣ ਦੀ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਵੱਧ ਤੋਂ ਵੱਧ ਲੋਕ ਪਹੁੰਚਣ ਅਤੇ ਤਾਂ ਜੋ ਕਬੱਡੀ ਦਾ ਆਨੰਦ ਮਾਣਨ।
ਜੀ 80ਵੇਂ ਟੂਰਨਾਮੈਂਟ ਦਾ ਪੋਸਟਰ ਜਾਰੀ ਕੀਤਾ, ਇਸ਼ਤਿਹਾਰ ਜਾਰੀ ਕੀਤਾ ਤੇ ਦਲਵੀਰ ਸਿੰਘ ਸਵੈਚ ਉਹਨਾਂ ਨੂੰ ਸੱਦਿਆ ਸੀਗਾ ਅਸੀਂ ਤੇ ਉਹ ਨਾਲ ਸੀਗੇ ਸਾਡੇ ਉਹਨਾਂ ਨੇ ਤੇ ਪ੍ਰਬੰਧਕ ਕਮੇਟੀ ਨਾਲ ਗ੍ਰਾਮ ਪੰਚਾਇਤ ਸਮੂਹ ਨਗਰ ਨਿਵਾਸੀਆਂ ਵੱਲੋਂ ਅੱਜ ਪੋਸਟਰ ਜਾਰੀ ਕੀਤਾ ਗਿਆ। ਤੇ ਇਹ 80ਵਾਂ ਟੂਰਨਾਮੈਂਟ ਆ, ਆਜ਼ਾਦੀ ਤੋਂ ਪਹਿਲਾਂ ਦਾ ਟੂਰਨਾਮੈਂਟ ਆ ਇਹ। ਤੇ ਇੱਕ ਸਾਡਾ ਕਰੋਨਾ ਵੇਲੇ ਮਿਸ ਹੋ ਗਿਆ ਸੀ ਤਾਂ ਕਿਆ ਉਹ ਵਿੱਚ ਜੋੜੀ ਦਾ 81ਵਾਂ, ਤੇ ਇਸ ਕਰਕੇ ਅਸੀਂ ਇਹ ਟੂਰਨਾਮੈਂਟ ਬਾਬਾ ਲਾਲ ਸਿੰਘ ਯਾਦਗਾਰੀ ਦੇ ਵਿੱਚ ਕਰਾਉਂਦੇ ਹਾਂ। ਤੇ 80ਵਾਂ ਟੂਰਨਾਮੈਂਟ ਆ ਵੀ ਅਸੀਂ ਇਹ ਨਸ਼ਿਆਂ ਤੋਂ ਵੀ ਮੁੰਡੇ ਨੌਜਵਾਨ ਬਚਣ, ਇਸ ਕਰਕੇ ਸਾਡੇ ਪਿੰਡ ਵੱਲੋਂ ਉਪਰਾਲਾ ਕੀਤਾ ਜਾਂਦਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ ਦਾ ਜੋ ਮਕਸਦ ਹੈ, ਇਹ ਪੰਜਾਬ ਪਿੰਡ ਭੌਰਲੇ ਦੀ ਪਾਵਨ ਪਵਿੱਤਰ ਧਰਤੀ ਬਾਬਾ ਲਾਲ ਸਿੰਘ ਯਾਦਗਾਰੀ ਟੂਰਨਾਮੈਂਟ ਜੋ ਕਿ 80ਵੇਂ ਦਹਾਕੇ ਵਿੱਚ ਜਾ ਰਿਹਾ, ਉਹਨਾਂ ਦੀ ਯਾਦ ਨੂੰ ਸਮਰਪਿਤ ਹੈ। ਨੌਜਵਾਨਾਂ ਨੂੰ ਨਸ਼ਿਆਂ ਤੋਂ ਮੁਕਤੀ ਦਿਵਾਉਣ ਵਾਸਤੇ, ਜਿਵੇਂ ਕਿਸੇ ਸ਼ਾਇਰ ਨੇ ਲਿਖਿਆ ਕਿ ਖੇਡਾਂ ਖੇਡ ਇਨਸਾਨ ਦੀ ਸਿਹਤ ਬਣਦੀ, ਚੰਗੀ ਸਿਹਤ ਚੰਗਾ ਦਿਮਾਗ ਹੁੰਦਾ। ਅਗਰ ਬੈਠੋਗੇ ਹੱਥ 'ਤੇ ਹੱਥ ਰੱਖ ਕੇ ਜੀਵਨ ਸੋਤੇ ਭਵਿੱਖ ਖਰਾਬ ਹੁੰਦਾ। ਬੱਚਿਆਂ ਦੇ ਭਵਿੱਖ ਵਾਸਤੇ, ਉਹਨਾਂ ਨਸ਼ੇ ਤੋਂ ਮੁਕਤ ਕਰਾਉਣ ਵਾਸਤੇ 15, 16, 17 ਤਰੀਕ ਨੂੰ 80ਵਾਂ ਸਾਲਾਨਾ ਟੂਰਨਾਮੈਂਟ ਕਰਵਾਇਆ ਜਾ ਰਿਹਾ, ਜੋ ਕਿ ਸਾਰੀ ਇਹ ਪ੍ਰਬੰਧਕ ਕਮੇਟੀ ਹੈ, ਨਗਰ ਦੀ ਪੰਚਾਇਤ ਹੈ। ਇਸ ਮੌਕੇ 80ਵੇਂ ਟੂਰਨਾਮੈਂਟ ਦਾ ਜੋ ਇਸ਼ਤਿਹਾਰ ਹੈ, ਉਹਦੀ ਅੱਜ ਰਿਲੀਜ਼ਿੰਗ ਕੀਤੀ ਜਾ ਰਹੀ ਹੈ। ਸੋ ਸਾਨੂੰ ਆਸ ਹੈ ਕਿ ਪ੍ਰਮਾਤਮਾ ਸਾਡੀ ਇਸ ਕੰਮ ਦੇ ਵਿੱਚ ਬਹੁਤ ਵੱਡੀ ਸਫਲਤਾ ਬਖਸ਼ਿਸ਼ ਕਰੇਗਾ, ਸਾਰੇ ਨੌਜਵਾਨ ਵੀਰਾਂ ਨੂੰ, ਪ੍ਰਬੰਧਕ ਵੀਰਾਂ ਨੂੰ ਸੁਮੱਤ ਬਖਸ਼ਿਸ਼ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ।